ਆਫਟਰ ਮੈਰਿਜ, ਜਦੋਂ ਵਿਆਹ ਹੁੰਦਾ ਹੈ ਜੀ, ਉਹ ਵੀ ਜਿਹੜੇ ਪਹਿਲੇ 2 ਸਾਲ ਵਿਆਹ ਦੇ ਹੁੰਦੇ ਆ, ਉਹ ਗੁੱਡ ਮਾਰਨਿੰਗ ਕੁਛ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਸਵੇਰੇ ਸਵੇਰੇ ਜਦੋਂ ਚਾਹ ਫੜਾਉਣੀ ਹੁੰਦੀ ਉਦੋਂ ਗੁੱਡ ਮਾਰਨਿੰਗ ਤਾਂ ਕਿਉਂਕਿ ਸਵੇਰ ਤੋਂ ਸ਼ੁਰੂ ਹੁੰਦੀ ਹੈ, ਉਦੋਂ ਇਹ ਹੁੰਦੀ ਹੈ ਕਿ ਹੈਲੋ ਜੀ, ਗੁੱਡ ਮਾਰਨਿੰਗ, ਉੱਠੋ ਨਾ, ਸਵੇਰ ਹੋ ਗਈ, ਚਾਹ ਠੰਡੀ ਤਾਂ ਨਹੀਂ ਹੋ ਗਈ, ਗਰਮ ਕਰਕੇ ਲਿਆਵਾਂ। ਇਹ ਪਹਿਲੇ 1-2 ਸਾਲ, 1.5-2 ਸਾਲਾਂ ਬਾਅਦ ਥੋੜੀ ਜਿਹੀ ਜਿਹੜੀ ਟੋਨ ਆ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ। ਸੁਭਾਵਿਕ ਹੀ ਹੈ, ਜਦੋਂ ਜ਼ਿਆਦਾ ਘੁਲ ਮਿਲ ਜਾਂਦੇ ਆ ਫਿਰ ਆਪਾਂ ਉਦੋਂ ਐਦਾਂ ਗੁੱਡ ਮਾਰਨਿੰਗ ਹੁੰਦੀ ਹੈ ਵੀ ਚਾਹ ਤਾਂ ਪਾਣੀ ਬਣ ਗਈ, ਟਾਈਮ ਨਾਲ ਵੀ ਉੱਠ ਖੜਿਆ ਕਰੋ ਕਦੇ। ਉਹ ਬੰਦਾ ਅੱਖਾਂ ਹੀ ਮਲਦਾ, ਕਹਿੰਦਾ ਗੁੱਡ ਮਾਰਨਿੰਗ, ਕਹਿੰਦੀ ਗੁੱਡ ਮਾਰਨਿੰਗ ਤਾਂ ਠੀਕ ਹੈ, ਇੰਨੀ ਡੱਫ ਲੈਨੇ ਰਾਤ ਨੂੰ, ਤੜਕੇ ਫੇਰ ਨਹੀਂ ਉੱਠਿਆ ਜਾਂਦਾ ਹੈ। ਇਹ ਹੁੰਦੀ ਵੀਰੇ 1.5-2 ਸਾਲ ਬਾਅਦ ਵਾਲੀ ਗੁੱਡ ਮਾਰਨਿੰਗ। ਜਿਹੜੀ ਉਹ ਤੋਂ ਬਾਅਦ 5-7 ਸਾਲਾਂ ਵਾਲੀ ਗੁੱਡ ਮਾਰਨਿੰਗ ਹੁੰਦੀ ਹੈ, ਉਹ ਮੈਂ ਇੱਥੇ ਨਹੀਂ ਦੱਸ ਸਕਦਾ ਕਿਉਂਕਿ ਉਹ ਗੁੱਡ ਮਾਰਨਿੰਗ ਨਹੀਂ ਹੁੰਦੀ, ਉਹ ਪੰਜਾਬੀ ਸ਼ਬਦਾਂ 'ਚ ਕੁੱਤੇ ਖਾਣੀ ਜ਼ਿਆਦਾ ਹੁੰਦੀ ਹੈ। ਪਰ ਰੱਬ ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ੇ, ਇਸੇ ਆਸ ਨਾਲ, ਇਸੇ ਅਰਦਾਸ ਨਾਲ ਤੁਹਾਡੀ ਸਭ ਦੀ ਨਜ਼ਰ। ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਹੈ।
ਮੈਂ ਕਿਹਾ ਹੈਲੋ।
ਬਹੁਤ ਪਿਆਰੇ ਵੀਰ ਸੋਨੂ ਵਿਰਕ ਸਾਹਿਬ, ਸਤਿੰਦਰ ਬਾਈ, ਸੋ ਬਾਬਾ ਜੀ ਦੇ ਸੁਪੁੱਤਰ ਨੇ, thank you, most welcome ਇਸ ਪਿਆਰ ਸਤਿਕਾਰ ਦੇ ਲਈ। ਖੁੱਲ ਕੇ ਬਾਈ ਹੋਰਾਂ ਦੇ ਨਾਂ ਤੇ ਤਾੜੀਆਂ ਹੋ ਜਾਣ। ਝੱਗ ਵਾਂਗੂ ਬਹਿ ਜੂ ਹੈ ਨੀ, ਝੱਗ ਵਾਂਗੂ ਬਹਿ ਜੂ, ਝੱਗ ਵਾਂਗੂ ਬਹਿ ਜੂ ਜੋ ਮੰਡੀਰ ਪੰਗੇ ਲੈਂਦੀ ਐ। ਹੋ ਸਾਡੇ ਵੀ ਤਾਂ ਨੈਣੀ ਬਿੱਲੋ, ਸਾਡੇ ਵੀ ਤਾਂ ਨੈਣੀ ਬਿੱਲੋ ਨੀਂਦ ਨਹੀਂ ਓ, ਸਾਡੇ ਵੀ ਤਾਂ ਨੈਣੀ ਬਿੱਲੋ ਨੀਂਦ ਨਹੀਂ ਓ, ਸਾਡੇ ਵੀ ਤਾਂ ਨੈਣੀ ਬਿੱਲੋ।
ਇਸੇ ਨੂੰ ਤਾਂ ਦੁਨੀਆ ਪਿਆਰ ਚੰਨਾ ਕਹਿੰਦੀ
ਉਹ ਸਾਡੇ ਵੀ ਤਾਂ ਨੈਣੀ ਬਿੱਲੋ ਨੀਂਦ ਨਹੀਂ ਓ ਪੈਂਦੀ, ਇਸੇ ਨੂੰ ਤਾਂ ਦੁਨੀਆ ਪਿਆਰ ਚੰਨੋ ਕਹਿੰਦੀ ਆ, ਇਸੇ ਨੂੰ ਤਾਂ ਦੁਨੀਆ ਪਿਆਰ ਚੰਨੋ ਕਹਿੰਦੀ ਆ, ਇਸੇ ਨੂੰ ਤਾਂ ਦੁਨੀਆ ਪਿਆਰ ਚੰਨੋ ਕਹਿੰਦੀ ਆ, ਇਸੇ ਨੂੰ ਤਾਂ ਦੁਨੀਆ ਪਿਆਰ ਚੰਨੋ ਕਹਿੰਦੀ ਆ।